ਦੋਸਤੋ, ਪੰਜਾਬ ਲੁਧਿਆਣਾ ਸ਼ਹਿਰ ਦਾ ਸਭ ਤੋਂ ਮਸ਼ਹੂਰ ਘੰਟਾ ਘਰ ਕਲੋਕ ਟਾਵਰ ਦੇ ਨਾਂ ਤੋਂ ਜਾਣਿਆ ਜਾਂਦਾ ਹੈ ਤੇ ਚੌੜਾ ਬਾਜ਼ਾਰ ਘੰਟਾ ਘਰ ਕਾਫੀ ਮਸ਼ਹੂਰ ਹੈ ਸਸਤੇ ਕੱਪੜਿਆਂ ਲਈ।
ਲਓ ਜੀ, ਚੈੱਕ ਕਰੋ, ਦੋ ਸੌ ਪੰਜਾਹ ਰੁਪਏ, ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਸ਼ਰਟਾਂ ਹੀ ਸ਼ਰਟਾਂ ਮਿਲ ਜਾਣਗੀਆਂ। ਜਿਹੜਾ ਮਰਜ਼ੀ ਸ਼ਰਟ ਲਓ, ਓਨਲੀ ਦੋ ਸੌ ਰੁਪਏ ਦਾ। ਤੇ ਟੀ-ਸ਼ਰਟ ਮਿਲ ਜਾਏਗਾ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ, ਟੀ-ਸ਼ਰਟ ਮਿਲ ਜਾਏਗਾ, ਠੀਕ ਹੈ। ਤੇ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਚੁੰਨੀ।
ਟਾਵਲ ਵੀਰੇ ਸੌ ਰੁਪਏ ਦਾ।
ਦੀ ਸੇਲ ਲੱਗੀ ਢਾਈ ਸੌ। ਆਇਓ, ਢਾਈ ਸੌ, ਢਾਈ ਸੌ, ਢਾਈ ਸੌ, ਸੇਲ ਲੱਗੀ ਢਾਈ ਸੌ।
ਹਾਂਜੀ, ਤੇ ਰੇਲਵੇ ਸਟੇਸ਼ਨ, ਜੀ ਹਾਂ, ਲੁਧਿਆਣਾ ਰੇਲਵੇ ਸਟੇਸ਼ਨ ਤੋਂ ਅੱਗੇ ਘੰਟਾ ਘਰ ਤੇ ਇੱਥੇ ਲੱਗਦਾ ਹੈ ਸੇਲ।
ਇਹ ਚੌੜਾ ਬਾਜ਼ਾਰ ਦੀ ਮਾਰਕੀਟ ਤੋਂ ਅੰਦਰ ਆ ਕੇ ਤੁਸੀਂ ਇਸ ਜਗ੍ਹਾ ਤੋਂ ਆ ਕੇ ਇਹ ਸੂਟ ਤੁਸੀਂ ਲੈ ਸਕਦੇ ਹੋ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ। ਲੋ, ਜਿਵੇਂ ਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ, ਘੰਟਾ ਘਰ ਦੇ ਸਾਹਮਣੇ ਆਪਾਂ ਆ ਚੁੱਕੇ ਹਾਂ ਤੇ ਹੋਲਸੇਲ ਮਾਰਕੀਟ, ਕੱਪੜਿਆਂ ਦੀ ਮਾਰਕੀਟ, ਸਸਤੇ ਕੱਪੜਿਆਂ ਦੀ ਮਾਰਕੀਟ ਦੇ ਨਾਮ ਤੋਂ ਜਾਣਿਆ ਜਾਣ ਵਾਲਾ ਲੁਧਿਆਣਾ ਘੰਟਾ ਘਰ ਦਾ ਮਸ਼ਹੂਰ ਚੌੜਾ ਬਾਜ਼ਾਰ ਦੀ ਮਾਰਕੀਟ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ। ਸਵਾਗਤ ਹੈ ਫਿਰ ਤੋਂ ਤੁਹਾਡਾ ਸਾਰਿਆਂ ਦਾ ਇੱਕ ਨਏ ਬਲੌਗ ਦੇ ਵਿੱਚ, ਅੱਜ ਦੇ ਨਏ ਵੀਡੀਓ ਦੇ ਵਿੱਚ। ਤੇ ਜਿਵੇਂ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ, ਘੰਟਾ ਘਰ ਕਾਫੀ ਮਸ਼ਹੂਰ ਹੈ ਤੇ ਬੜੀ ਦੂਰੋਂ ਦੂਰੋਂ ਜਿਹੜੇ ਲੋਕ ਨੇ, ਜਿਹੜੇ ਆਪਣੇ ਦੁਕਾਨਦਾਰ ਨੇ, ਉਹ ਵੀ ਇਸ ਜਗ੍ਹਾ ਤੋਂ ਕੱਪੜੇ ਲੈਂਦੇ ਨੇ ਤੇ ਸੇਲ ਕਰਦੇ ਨੇ। ਤੇ ਘੰਟਾ ਘਰ ਦੇ ਨਾਲ ਤੁਸੀਂ ਦੇਖ ਸਕਦੇ ਹੋ ਇੱਧਰ ਲੋਟਰੀ ਦੀਆਂ ਟਿਕਟਾਂ ਤੁਹਾਨੂੰ ਪੰਜਾਬ ਸਟੇਟ ਵੱਲੋਂ ਤੁਹਾਨੂੰ ਟਿਕਟਾਂ ਮਿਲ ਜਾਣਗੀਆਂ ਤੇ ਕਾਫੀ ਮਸ਼ਹੂਰ ਹੈ, ਕਾਫੀ ਟਿਕਟਾਂ ਉਦੋਂ ਲੋਕ ਲੈਂਦੇ ਆ। ਤੇ ਅੱਜ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਲੁਧਿਆਣਾ ਘੰਟਾ ਘਰ ਚੌੜਾ ਬਾਜ਼ਾਰ ਹੋਲਸੇਲ ਮਾਰਕੀਟ, ਕੱਪੜਿਆਂ ਦੀ ਮਾਰਕੀਟ, ਸਸਤੇ ਕੱਪੜਿਆਂ ਦੀ ਮਾਰਕੀਟ ਦੇ ਨਾਮ ਤੋਂ ਜਾਣਿਆ ਜਾਣ ਵਾਲਾ ਲੁਧਿਆਣਾ ਘੰਟਾ ਘਰ ਦਾ ਮਸ਼ਹੂਰ ਚੌੜਾ ਬਾਜ਼ਾਰ ਦੀ ਮਾਰਕੀਟ। ਤੇ ਗਰਮੀਆਂ ਦੇ ਸੀਜ਼ਨ ਦੇ ਵਿੱਚ ਕੱਪੜਿਆਂ ਦਾ ਕੀ ਰੇਟ ਹੈ, ਕਿਹੜੇ ਕਿਹੜੇ ਸਟਾਕ ਅਵੇਲੇਬਲ ਨੇ ਇਸ ਟਾਈਮ, ਕਿਹੜੇ ਕਿਹੜੇ ਸਟਾਕ ਮਾਰਕੀਟ ਦੇ ਵਿੱਚ ਆਏ ਹੋਏ ਨੇ, ਟੀ-ਸ਼ਰਟ ਹੋ ਗਏ, ਕੱਪੜੇ ਹੋ ਗਏ, ਉਹਨਾਂ ਦੇ ਕੀ ਰੇਟ ਨੇ, ਕੀ ਪ੍ਰਾਈਜ਼ ਨੇ, ਤੁਹਾਨੂੰ ਸਾਰਾ ਇਸ ਵੀਡੀਓ ਦੱਸਾਂਗੇ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ।
ਦੋਸਤੋ, ਜਿਨ੍ਹਾਂ ਨੂੰ ਨਹੀਂ ਪਤਾ ਲੁਧਿਆਣਾ ਘੰਟਾ ਘਰ ਚੌੜਾ ਬਾਜ਼ਾਰ ਕਿਵੇਂ ਆਉਣਾ, ਤਾਂ ਇਹ ਵੀਡੀਓ ਮੈਂ ਉਹਨਾਂ ਲਈ ਵੀ ਬਣਾ ਰਿਹਾ ਹਾਂ। ਤੇ ਲੁਧਿਆਣਾ ਬੱਸ ਸਟੈਂਡ ਤੋਂ ਲਗਭਗ ਪੰਜ ਜਾਂ ਛੇ ਕਿਲੋਮੀਟਰ ਦੀ ਦੂਰੀ ਦੇ ਵਿੱਚ ਇਹ ਘੰਟਾ ਘਰ ਹੈ। ਤੇ ਆਪਾਂ ਆਏ ਸੀਗੇ ਆਟੋ ਤੋਂ। ਜੀ ਹਾਂ, ਲੁਧਿਆਣਾ ਬੱਸ ਸਟੈਂਡ ਆਟੋ ਤੋਂ ਜਾਂ ਫਿਰ ਈ ਰਿਕਸ਼ਾ ਵਾਲੇ ਵੀਹ ਰੁਪਏ ਤੁਹਾਡੇ ਤੋਂ ਕਿਰਾਇਆ ਲੈਣਗੇ, ਉਹਨਾਂ ਨੇ ਤੁਹਾਨੂੰ ਘੰਟਾ ਘਰ ਲਾ ਦੇਣਾ। ਤੇ ਘੰਟਾ ਘਰ ਦੇ ਨਾਲ ਹੀ ਚੌੜਾ ਬਾਜ਼ਾਰ ਦੀ ਮਾਰਕੀਟ ਹੈ, ਜਿੱਥੋਂ ਤੁਸੀਂ ਸਸਤੇ ਰੇਟਾਂ ਤੇ ਕੱਪੜੇ ਲੈ ਸਕਦੇ ਹੋ। ਤੇ ਵੈਸੇ ਤਾਂ ਹਫਤੇ ਦੀ ਹਫਤੇ ਉੱਥੇ ਸੇਲ ਲੱਗਿਆ ਹੀ ਹੁੰਦਾ ਹੈ, ਪਰ ਜਿਹੜਾ ਸੰਡੇ ਸੇਲ ਹੈ ਉਹ ਕਾਫੀ ਮਸ਼ਹੂਰ ਹੈ।
ਤੇ ਸੰਡੇ ਸੇਲ ਨੂੰ ਕਾਫੀ ਉੱਥੇ ਰਸ਼ ਹੁੰਦਾ ਹੈ, ਕਾਫੀ ਭੀੜ ਹੁੰਦਾ ਹੈ। ਬੜੀ ਦੂਰ ਦੂਰ ਜਿਹੜੇ ਲੋਕ ਨੇ, ਦੁਕਾਨਦਾਰ ਵੀ ਆਉਂਦੇ ਨੇ, ਹੋਰ ਵੀ ਕਈ ਆਉਂਦੇ ਨੇ। ਤੇ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਇਹ ਜਿਹੜਾ ਸਿੱਧਾ ਰਸਤਾ ਹੈ, ਤੁਸੀਂ ਦੇਖ ਸਕਦੇ ਹੋ ਲੁਧਿਆਣਾ ਰੇਲਵੇ ਸਟੇਸ਼ਨ ਬੋਰਡ ਲੱਗਿਆ ਹੋਇਆ ਹੈ। ਤੇ ਇਹ ਸਿੱਧਾ ਜਿਹੜਾ ਰਸਤਾ ਹੈ ਇਹ ਚਲੇ ਜਾਂਦਾ ਹੈ ਘੰਟਾ ਘਰ ਨੂੰ। ਤੇ ਜੇ ਤੁਸੀਂ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਜੇ ਘੰਟਾ ਘਰ ਆਉਣਾ ਹੈ ਤਾਂ ਪੈਦਲ ਆ ਸਕਦੇ ਹੋ, ਪੰਜ ਮਿੰਟ ਦਾ ਰਸਤਾ ਹੈ। ਤੇ ਇਹ ਸਿੱਧਾ ਰਸਤਾ ਚਲੇ ਜਾਂਦਾ ਹੈ ਘੰਟਾ ਘਰ ਨੂੰ ਰੇਲਵੇ ਸਟੇਸ਼ਨ ਤੋਂ। ਤੇ ਜੇ ਤੁਸੀਂ ਬੱਸ ਸਟੈਂਡ ਤੋਂ ਆਓਗੇ ਤਾਂ ਤੁਹਾਡਾ ਕਿਰਾਇਆ ਲੱਗੇਗਾ ਵੀਹ ਰੁਪਏ, ਉਹਨਾਂ ਨੇ ਤੁਹਾਨੂੰ ਘੰਟਾ ਘਰ ਛੱਡ ਦੇਣਾ। ਘੰਟਾ ਘਰ ਦੇ ਨਾਲ ਹੀ ਸੱਜੇ ਪਾਸੇ ਜਿਹੜਾ ਚੌੜਾ ਬਾਜ਼ਾਰ ਦੀ ਮਾਰਕੀਟ ਹੈ ਉੱਥੇ ਲੱਗਦਾ ਹੈ। ਤੇ ਬੜੀ ਦੂਰੋਂ ਦੂਰੋਂ ਜਿਹੜੇ ਲੋਕ ਨੇ ਆਉਂਦੇ ਨੇ ਤੇ ਚੌੜਾ ਬਾਜ਼ਾਰ ਦੀ ਮਾਰਕੀਟ, ਕੱਪੜਿਆਂ ਦੀ ਮਾਰਕੀਟ, ਸਸਤੇ ਕੱਪੜਿਆਂ ਦੀ ਮਾਰਕੀਟ ਦਾ ਪੂਰਾ ਪੂਰਾ ਫਾਇਦਾ ਚੱਕਦੇ ਨੇ। ਤੇ ਆਪਾਂ ਆਏ ਸੀ ਆਟੋ ਤੋਂ, ਸੋ ਆਪਾਂ ਫਾਈਨਲੀ ਆਪਾਂ ਪਹੁੰਚ ਗਏ ਹਾਂ ਘੰਟਾ ਘਰ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਾਹਮਣੇ ਘੰਟਾ ਘਰ, ਠੀਕ ਹੈ ਜੀ। ਤੇ ਓਵਰ ਬ੍ਰਿਜ ਦੇ ਨੀਚੇ ਇਹ ਘੰਟਾ ਘਰ ਬਣਿਆ ਹੋਇਆ ਹੈ। ਤੇ ਸੱਜੇ ਪਾਸੇ ਜਿਹੜੀ ਮਾਰਕੀਟ ਹੈ ਚੌੜਾ ਬਾਜ਼ਾਰ ਦੀ ਮਾਰਕੀਟ ਹੈ।
ਤੇ ਇਸ ਟਾਈਮ ਆਪਾਂ ਪਹੁੰਚ ਗਏ ਹਾਂ ਘੰਟਾ ਘਰ। ਸੋ ਅੱਜ ਦੀ ਵੀਡੀਓ ਤੁਹਾਨੂੰ ਲੁਧਿਆਣਾ ਘੰਟਾ ਘਰ ਚੌੜਾ ਬਾਜ਼ਾਰ ਦੀ ਸਾਰੀ ਮਾਰਕੀਟ ਦਾ ਵੀਡੀਓ ਦਿਖਾਵਾਂਗੇ। ਸੋ ਚੱਲਦੇ ਹਾਂ। ਲਓ ਜੀ, ਇਹ ਘੰਟਾ ਘਰ ਹੈ, ਠੀਕ ਹੈ। ਘੰਟਾ ਘਰ ਘੰਟਾ ਘਰ ਦੇ ਨਾਲ ਤੁਹਾਨੂੰ ਸਭ ਤੋਂ ਜਿਹੜਾ ਮਸ਼ਹੂਰ ਹੈ ਲੋਟਰੀ ਵਾਲਾ ਗਾਂਧੀ ਬ੍ਰਦਰ, ਠੀਕ ਹੈ, ਗਾਂਧੀ ਬ੍ਰਦਰ ਲੋਟਰੀ ਲੋਟਰੀ ਦੀਆਂ ਟਿਕਟਾਂ ਤੁਹਾਨੂੰ ਉੱਥੋਂ ਮਿਲ ਜਾਣਗੀਆਂ। ਤੇ ਤੁਹਾਨੂੰ ਜਿਹੜੇ ਕੱਪੜੇ ਨੇ, ਜਿਹੜਾ ਸੇਲ ਹੈ ਇੱਥੋਂ ਸ਼ੁਰੂ ਹੋ ਜਾਂਦਾ ਹੈ, ਠੀਕ ਹੈ। ਤੇ ਚੌੜਾ ਬਾਜ਼ਾਰ ਦੀ ਮਾਰਕੀਟ ਉੱਥੇ ਹੈ। ਇੱਧਰ ਹੈ ਜੀ ਚੌੜਾ ਬਾਜ਼ਾਰ, ਠੀਕ ਹੈ। ਘੰਟਾ ਘਰ ਦੇ ਨਾਲ ਹੀ ਚੌੜਾ ਬਾਜ਼ਾਰ, ਜਿੱਥੇ ਕੱਪੜੇ ਕਾਫੀ ਸਸਤੇ ਹੁੰਦੇ ਆ। ਤੇ ਹੁਣ ਗਰਮੀਆਂ ਦਾ ਟਾਈਮ ਚੱਲ ਚੁੱਕਿਆ ਹੈ ਤੇ ਗਰਮੀਆਂ ਦੇ ਸੀਜ਼ਨ ਦੇ ਵਿੱਚ ਕੱਪੜਿਆਂ ਦਾ ਕੀ ਕੀ ਰੇਟ ਹੈ, ਕੀ ਕੀ ਪ੍ਰਾਈਸ ਹੈ, ਤੁਹਾਨੂੰ ਸਾਰਾ ਵੀਡੀਓ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਚੌੜਾ ਬਾਜ਼ਾਰ। ਤੇ ਇਹ ਸਾਹਮਣੇ ਜਿਹੜਾ ਚੌੜਾ ਬਾਜ਼ਾਰ ਦੀ ਜਿਹੜੀ ਮਾਰਕੀਟ ਹੈ, ਕਾਫੀ ਮਸ਼ਹੂਰ ਮਾਰਕੀਟ ਹੈ। ਤੇ ਲੋ, ਜਿਵੇਂ ਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ, ਘੰਟਾ ਘਰ ਦੇ ਸਾਹਮਣੇ ਆਪਾਂ ਆ ਚੁੱਕੇ ਹਾਂ ਤੇ ਲੁਧਿਆਣਾ ਚੌੜਾ ਬਾਜ਼ਾਰ ਦੀ ਸਾਰੀ ਮਾਰਕੀਟ ਤੁਹਾਨੂੰ ਦਿਖਾਉਣ ਲੱਗੇ ਹਾਂ ਹੁਣ ਇਸ ਟਾਈਮ। ਤੇ ਪਿੱਛੇ ਜਿਹੜਾ ਚੌਕ ਹੈ ਤੁਸੀਂ ਸਾਹਮਣੇ ਦੇਖ ਸਕਦੇ ਹੋ, ਜਿਹੜਾ ਚੌੜਾ ਬਾਜ਼ਾਰ ਦੀ ਜਿਹੜੀ ਮਾਰਕੀਟ ਹੈ ਪਿੱਛੋਂ ਸ਼ੁਰੂ ਹੋ ਜਾਂਦੀ ਹੈ ਇਸ ਜਗ੍ਹਾ ਤੋਂ। ਲਓ ਜੀ, ਲਓ ਚੈੱਕ ਕਰੋ। ਤੇ ਇਹੋ ਜਿਹਾ ਤੁਹਾਨੂੰ ਉੱਥੇ ਟੀ-ਸ਼ਰਟਾਂ ਮਿਲ ਜਾਣਗੀਆਂ। ਕੀ ਰੇਟ ਹੈ ਜੀ ਇਹਨਾਂ ਦਾ? ਡੇਢ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਟੀ-ਸ਼ਰਟਾਂ ਮਿਲ ਜਾਏਗਾ ਗਰਮੀਆਂ ਦੇ, ਠੀਕ ਹੈ। ਤੇ ਇਹੋ ਜਿਹੇ ਤੁਹਾਨੂੰ ਲੋਅਰ ਮਿਲ ਜਾਏਗਾ ਗਰਮੀਆਂ ਵਾਸਤੇ, ਠੀਕ ਹੈ ਜੀ। ਦੇਖ ਸਕਦੇ ਹੋ ਸੇਲ ਹੀ ਸੇਲ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ। ਤੇ ਇੱਥੇ ਤੁਹਾਨੂੰ ਸ਼ਰਟਾਂ, ਕੋਟਨ ਦੀਆਂ ਸ਼ਰਟਾਂ ਇਹੋ ਜਿਹੀਆਂ ਮਿਲ ਜਾਣਗੀਆਂ, ਠੀਕ ਹੈ ਜੀ। ਤੇ ਇੱਥੇ ਤੁਹਾਨੂੰ ਬੱਚਿਆਂ ਦੇ ਕੱਪੜੇ ਮਿਲ ਜਾਣਗੇ, ਦੇਖ ਸਕਦੇ ਹੋ। ਕੀ ਰੇਟ ਹੈ ਇਹਨਾਂ ਦਾ? ਸੌ ਰੁਪਏ ਦਾ। ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇਹੋ ਜਿਹਾ ਜਿਹੜਾ ਬੱਚਿਆਂ ਦੇ ਕੱਪੜੇ ਨੇ ਉਹ ਮਿਲ ਜਾਣਗੇ, ਜਿਹੜਾ ਮਰਜ਼ੀ ਲਓ, ਸਿਰਫ ਸੌ ਰੁਪਏ ਦਾ। ਲਓ ਜੀ, ਲਓ ਕਿੰਨੇ ਦਾ ਵੀਰੇ ਕੁੜਤਾ ਪਜਾਮਾ?
ਢਾਈ ਸੌ ਦਾ ਜੀ।
ਦੋ ਸੌ ਦੋ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਬੱਚਿਆਂ ਨੇ ਤੁਹਾਨੂੰ ਮਿਲ ਜਾਣਗੇ ਕੁੜਤਾ। ਤੇ ਇਹਦਾ ਕੀ ਰੇਟ ਹੈ ਜੀ?
ਦੋ ਸੌ।
ਤੇ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇਹੋ ਜਿਹਾ ਮਿਲ ਜਾਏਗਾ।
ਢਾਈ ਸੌ।
ਸੋ ਚੱਲਦੇ ਹਾਂ ਅੱਗੇ ਤੇ ਇੱਥੇ ਤੁਹਾਨੂੰ ਬਲੇਜ਼ਰ ਹੀ ਬਲੇਜ਼ਰ ਦੇਖਣ ਨੂੰ ਮਿਲ ਜਾਏਗਾ। ਦੇਖੋ ਜੀ ਬਲੇਜ਼ਰ ਕੀ ਰੇਟ ਆ ਵੀਰੇ ਇਹਨਾਂ ਦਾ? ਇਹਨਾਂ ਦਾ ਕੀ ਰੇਟ ਆ?
ਦੋ ਹਜ਼ਾਰ ਪੱਚੀ ਸੌ।
ਦੋ ਹਜ਼ਾਰ ਪੱਚੀ ਸੌ ਰੁਪਏ ਦੀ ਰੇਂਜ ਦੇ ਵਿੱਚ। ਠੀਕ ਹੈ, ਠੀਕ ਆ। ਤੇ ਜਿਹੜੇ ਉਹ ਪਿੱਛੇ ਜਿਹੜੇ ਲੱਗੇ ਹੋਏ ਚਾਰ ਹਜ਼ਾਰ ਪੰਜ ਹਜ਼ਾਰ ਦੀ ਰੇਂਜ ਦੇ ਵਿੱਚ ਇਹੋ ਜਿਹਾ ਮਿਲ ਜਾਏਗਾ।
ਚਾਰ ਹਜ਼ਾਰ ਪੰਜ ਹਜ਼ਾਰ।
ਤੇ ਪੱਚੀ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਇਹੋ ਜਿਹਾ ਬਲੇਜ਼ਰ ਮਿਲ ਜਾਏਗਾ। ਤੇ ਇੱਥੋਂ ਤੁਹਾਨੂੰ ਮਿਲ ਜਾਏਗਾ ਸੇਲ ਦੇ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਸੂਟ ਮਿਲ ਜਾਏਗਾ, ਦੇਖ ਸਕਦੇ ਹੋ। ਓਨਲੀ ਕਿੰਨੇ ਦਾ ਜੀ? ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ। ਆਹ ਵੀ ਤੁਹਾਨੂੰ ਮਿਲ ਜਾਏਗਾ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ, ਜੋ ਕਿ ਤੁਸੀਂ ਦੇਖ ਸਕਦੇ ਹੋ ਇਹ ਲਾਇਆ ਹੋਇਆ ਵਾ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ। ਜਿਹੜਾ ਮਰਜ਼ੀ ਕਲਰ ਲਓ, ਜਿਹੜਾ ਮਰਜ਼ੀ ਸੂਟ ਲਓ, ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ। ਠੀਕ ਹੈ ਜੀ।
ਸੇ ਚੌੜਾ ਬਾਜ਼ਾਰ।
ਲਓ ਜੀ ਸੇਲ ਦੇ ਕਿੰਨੇ ਦੀ?
ਤਿੰਨ ਸੌ ਰੁਪਏ ਦੀ ਪੈਂਟ ਹੈ।
ਤਿੰਨ ਸੌ ਰੁਪਏ ਦੀ।
ਦੋ ਹਜ਼ਾਰ ਦਾ ਕੋਟ ਪੈਂਟ ਹੈ।
ਦੋ ਹਜ਼ਾਰ ਦਾ।
ਪੱਚੀ ਸੌ ਦਾ ਕੋਟ ਪੈਂਟ ਹੈ।
ਅੱਛਾ, ਪੱਚੀ ਸੌ ਰੁਪਏ ਦਾ ਕੋਟ ਪੈਂਟ।
ਪੱਚੀ ਸੌ ਦਾ ਨਾਲ ਟਾਈ ਵਿੱਚ ਫਿਟਿੰਗ ਵਿੱਚ ਪੱਚੀ ਸੌ ਦਾ ਹੀ ਹੈ।
ਉਹ ਕਿੰਨੇ ਦਾ? ਪੱਚੀ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ।
ਬਾਹਰ ਰੇਟ ਲਿਖੇ ਹੋਏ ਆ, ਦੇਖੋ।
ਪੰਜਾਹ ਪੱਚੀ ਸੌ ਦੀ ਰੇਂਜ ਦੇ ਵਿੱਚ ਮਿਲ ਜਾਏਗਾ।
ਬਾਹਰ ਦੇਖੋ ਰੇਟ।
ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਜਿਹੜਾ ਮਰਜ਼ੀ ਸੂਟ ਲਓ, ਜਿਹੜਾ ਮਰਜ਼ੀ, ਹਰ ਕਲਰ ਤੁਹਾਨੂੰ ਮਿਲ ਜਾਏਗਾ। ਲੁਧਿਆਣਾ ਚੌੜਾ ਬਾਜ਼ਾਰ ਘੰਟਾ ਘਰ ਸਾਹਮਣੇ ਹੈ ਘੰਟਾ ਘਰ। ਇਹ ਚੌੜਾ ਬਾਜ਼ਾਰ ਦੀ ਮਾਰਕੀਟ ਤੋਂ ਅੰਦਰ ਆ ਕੇ ਤੁਸੀਂ ਇਸ ਜਗ੍ਹਾ ਤੋਂ ਆ ਕੇ ਇਹ ਸੂਟ ਤੁਸੀਂ ਲੈ ਸਕਦੇ ਹੋ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ। ਟੀ-ਸ਼ਰਟ ਮਿਲ ਜਾਏਗਾ, ਸੂਟ ਮਿਲ ਜਾਏਗਾ ਤਿੰਨ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ, ਜਿਹੜਾ ਮਰਜ਼ੀ ਸੂਟ ਲਓ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ। ਠੀਕ ਹੈ। ਤੇ ਸ਼ਰਟ ਤੁਹਾਨੂੰ ਮਿਲ ਜਾਏਗਾ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਸ਼ਰਟ, ਪ੍ਰਿੰਟਡ ਸੂਟ, ਹੋਰ ਕਈ ਕਲੈਕਸ਼ਨ ਤੁਹਾਨੂੰ ਇਸ ਜਗ੍ਹਾ ਤੇ ਮਿਲ ਜਾਣਗੇ। ਤੇ ਵੀਰੇ ਕੀ ਰੇਟ ਹੈ ਇਹਨਾਂ ਸੂਟਾਂ ਦਾ?
ਸਾਢੇ ਪੰਜ ਸੌ।
ਸਾਢੇ ਸਾਢੇ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇਹੋ ਜਿਹੇ ਸੂਟ ਮਿਲ ਜਾਣਗੇ। ਠੀਕ ਹੈ। ਬਾਕੀ ਕਈ ਸੂਟ ਨੇ ਤੇ ਅੱਡ ਅੱਡ ਰੰਗ ਨੇ, ਤੁਸੀਂ ਇਸ ਜਗ੍ਹਾ ਤੇ ਆ ਕੇ ਕਲੈਕਸ਼ਨ ਲੈ ਸਕਦੇ ਹੋ। ਠੀਕ ਹੈ ਜੀ। ਤੇ ਬੱਚਿਆਂ ਦੇ ਕੱਪੜੇ ਤੁਸੀਂ ਦੇਖ ਸਕਦੇ ਹੋ, ਇਹੋ ਜਿਹੇ ਸੂਟ ਤੁਹਾਨੂੰ ਮਿਲ ਜਾਣਗੇ। ਕਿੰਨੇ ਦਾ ਹੀ ਸੂਟ ਹੈ ਇਹ? ਇਹ ਤਿੰਨ ਸੌ, ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਇਹੋ ਜਿਹੇ ਸੂਟ ਮਿਲ ਜਾਣਗੇ ਦੋ। ਕਿੰਨੇ ਦਾ ਇਹ? ਤੇ ਗਰਮੀਆਂ ਦੇ ਵਾਸਤੇ ਨਾ ਬੱਚਿਆਂ ਦੇ ਤੁਹਾਨੂੰ ਇਹੋ ਜਿਹੇ ਜਿਹੜੇ ਕੱਪੜੇ ਨੇ ਇਹ ਤੁਹਾਨੂੰ ਮਿਲ ਜਾਣਗੇ। ਤੇ ਇਹੋ ਜਿਹੇ ਤੁਹਾਨੂੰ ਕੱਪੜੇ ਮਿਲ ਜਾਣਗੇ, ਦੇਖ ਸਕਦੇ ਹੋ। ਲੋ ਜੀ, ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਸ਼ਰਟ। ਠੀਕ ਹੈ, ਜਿਹੜਾ ਮਰਜ਼ੀ ਸ਼ਰਟ ਲਓ ਸਿਰਫ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ। ਤੇ ਇੱਧਰ ਤੁਹਾਨੂੰ ਸੌ ਰੁਪਏ, ਪੰਜ ਸੌ, ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ। ਠੀਕ ਹੈ, ਦੋ ਸੌ ਰੁਪਏ ਦੀ ਸ਼ਰਟ ਮਿਲ ਜਾਏਗਾ ਤੁਹਾਨੂੰ, ਦੋ ਸੌ ਰੁਪਏ ਸ਼ਰਟ।
ਇਹ ਹੁਣ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਸਾਹਮਣੇ ਘੰਟਾ ਘਰ ਹੈ, ਘੰਟਾ ਘਰ ਦੇ ਸਾਹਮਣੇ ਦੀ ਮੇਨ ਰੋਡ ਦੀ ਮਾਰਕੀਟ ਦੀ ਵੀਡੀਓ ਦਿਖਾ ਰਹੇ ਹਾਂ। ਲਓ ਜੀ, ਚੈੱਕ ਕਰੋ, ਦੋ ਸੌ ਪੰਜਾਹ ਰੁਪਏ, ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਸ਼ਰਟਾਂ ਹੀ ਸ਼ਰਟਾਂ ਮਿਲ ਜਾਣਗੀਆਂ। ਜਿਹੜਾ ਮਰਜ਼ੀ ਸ਼ਰਟ ਲਓ, ਓਨਲੀ ਦੋ ਸੌ ਰੁਪਏ ਦਾ। ਤੇ ਟੀ-ਸ਼ਰਟ ਮਿਲ ਜਾਏਗਾ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਟੀ-ਸ਼ਰਟ ਮਿਲ ਜਾਏਗਾ, ਠੀਕ ਹੈ।
ਆ ਜਾ ਵੀਰੇ, ਆ ਜਾ ਇੱਧਰ ਆ।
ਤੇ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਚੁੰਨੀਆਂ
ਡੇਢ ਸੌ ਵਾਲਾ ਟਾਵਲ ਵੀਰੇ ਸੌ ਰੁਪਏ ਦਾ, ਸੌ ਰੁਪਏ ਦਾ।
ਸੌ ਰੁਪਏ ਦਾ।
ਬਹੁਤ ਵਧੀਆ ਪਲੇਨ ਚ ਆਈ ਹੈ, ਬਹੁਤ ਵਧੀਆ ਪੀਸ।
ਠੀਕ ਹੈ, ਠੀਕ ਹੈ,
ਇੱਕ ਆਹ ਆਈ ਹੈ ਬੁਲਬੁਲ, ਇਹ ਵੀ ਸੌ ਰੁਪਏ ਦਾ ਪਏਗਾ।
ਸੌ ਰੁਪਏ ਦਾ। ਲਓ ਜੀ, ਸੌ ਰੁਪਏ ਦਾ ਮਿਲ ਜਾਏਗਾ, ਇੱਕ ਸੌ ਰੁਪਏ ਦਾ, Best quality ਦੇ ਵਿੱਚ, ਜਿਹੜਾ ਮਰਜ਼ੀ ਟਾਵਲ ਲਓ।
ਟਾਵਲ ਬਹੁਤ ਵਧੀਆ ਕੰਡੀਸ਼ਨ ਵਿੱਚ ਹੈਗਾ, A one. ਇੱਕ ਆ ਬੱਚਿਆਂ ਵਾਸਤੇ ਕਾਰਟੂਨ ਵਾਲੇ
ਸਾਹਮਣੇ ਹੈ ਘੰਟਾ ਘਰ, ਘੰਟਾ ਘਰ ਦੇ ਸਾਹਮਣੇ ਇਹ ਸ਼ਾਪ ਤੇ ਆ ਕੇ ਤੁਸੀਂ ਲੈ ਸਕਦੇ ਹੋ, ਠੀਕ ਹੈ।
ਸਾਹਮਣੇ ਇੱਕਦਮ
ਜਿਹੜਾ ਮਰਜ਼ੀ ਟਾਵਲ ਲਓ, ਇੱਕ ਰੇਟ ਸੌ ਰੁਪਏ,
ਸੌ ਰੁਪਏ ਦਾ ਜੀ,
ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ। ਲਓ ਲਓ ਜੀ, ਚੈੱਕ ਕਰੋ,
ਸੌ ਰੁਪਏ ਦਾ ਟਾਵਲ ਹੈ। ਆ ਕੋਟਨ ਦਾ ਦੁਪੱਟਾ ਫੁੱਲ ਸਾਈਜ਼ ਦਾ ਵੱਡਾ, ਆਹ ਕੋਟਨ ਵਾਲਾ, ਆਹ ਕੋਟਨ ਦਾ।
ਕੋਟਨ ਦੇ ਵਿੱਚ ਰੰਗ ਹੋਰ ਕੋਈ ਨਹੀਂ ਹੈਗਾ,
ਆਹ ਰੰਗ ਦਸ ਰੰਗ ਨੇ,
ਰੰਗ ਕੋਈ ਹੋਰ ਹੋਵੇ।
ਬਿਸਕੁਟੀ ਕਲਰ ਆ, ਵੇਖੋ ਰੰਗ ਬਹੁਤ ਵਧੀਆ ਵਧੀਆ
ਲਓ ਜੀ, ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਟਾਵਲ, ਜਿਹੜਾ ਮਰਜ਼ੀ ਟਾਵਲ ਲਓ,
ਰੰਗ ਬਹੁਤ ਹੈ, ਪੰਜ ਛੇ ਸੱਤ ਕਲਰ,
ਓਨਲੀ ਸੌ ਰੁਪਏ ਦੇ ਵਿੱਚ। ਇਹ ਬਾਜ਼ਾਰ ਦੇ ਵਿੱਚ ਕਿੰਨੇ ਦਾ ਵਿਕਦਾ?
ਡੇਢ ਸੌ ਰੁਪਏ।
ਡੇਢ ਸੌ ਰੁਪਏ ਦੇ ਵਿੱਚ ਬਾਜ਼ਾਰੋਂ ਵਿਕਣੇ ਵਾਲਾ ਸਿਰਫ ਸੌ ਰੁਪਏ ਦੇ ਵਿੱਚ।
ਆਪਣੇ ਕੋਲ ਸੌ ਰੁਪਏ, ਸੌ ਰੁਪਏ ਜਿਹੜਾ ਮਰਜ਼ੀ ਟਾਵਲ ਲੈ, ਦੁਪੱਟੇ ਹੋਣਗੇ
ਸੌ ਰੁਪਏ ਦਾ ਜਿਹੜਾ ਮਰਜ਼ੀ ਟਾਵਲ ਲਓ। ਸੋ ਦੇਖ ਸਕਦੇ ਹੋ, ਇੱਕ ਦਾਮ ਲਿਖਿਆ ਹੋਇਆ ਸੌ ਰੁਪਏ ਦਾ।
ਕੋਈ ਦਾਮ।
ਸਾਹਮਣੇ ਹੈ ਘੰਟਾ ਘਰ, ਘੰਟਾ ਘਰ ਦੇ ਸਾਹਮਣੇ ਤੁਹਾਨੂੰ ਇੱਥੋਂ ਟਾਵਲ ਮਿਲ ਜਾਏਗਾ, ਠੀਕ ਹੈ ਜੀ। ਲਓ ਜੀ, ਸੇਲ ਹੀ ਸੇਲ, ਸੇਲ ਹੀ ਸੇਲ, ਮੇਨ ਰੋਡ ਤੇ ਜਿਹੜਾ ਸੇਲ ਹੈ ਤੁਹਾਨੂੰ ਇਹੋ ਜਿਹਾ ਸੇਲ ਦੇਖਣ ਨੂੰ ਮਿਲ ਜਾਏਗਾ। ਦੋ ਸੌ ਪੰਜਾਹ ਰੁਪਏ ਦਾ, ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸ਼ਰਟਾਂ, ਹਨਾ। ਕੁਆਲਿਟੀ ਚੈੱਕ ਕਰੋ ਜੀ, ਸ਼ਰਟਾਂ, ਟੀ ਸ਼ਰਟਾਂ, ਸ਼ਰਟਾਂ ਬੱਚਿਆਂ ਦੇ ਵੀ ਤੁਹਾਨੂੰ ਇੱਥੋਂ ਜਿਹੜੇ ਟੀ ਸ਼ਰਟਾਂ ਨੇ ਇਹੋ ਜਿਹੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਸੌ ਰੁਪਏ ਦੀ ਰੇਂਜ ਦੇ ਵਿੱਚ ਓਨਲੀ। ਸਾਹਮਣੇ ਹੈ ਘੰਟਾ ਘਰ, ਘੰਟਾ ਘਰ ਦੇ ਸਾਹਮਣੇ ਤੁਹਾਨੂੰ ਇਹੋ ਜਿਹਾ ਜਿਹੜਾ ਕੱਪੜਿਆਂ ਦਾ ਜੋ ਸੇਲ ਹੈ ਦੇਖਣ ਨੂੰ ਮਿਲੇਗਾ। ਦੇਖੋ ਜੀ, ਤਿੰਨ ਸੌ ਪੰਜਾਹ ਰੁਪਏ ਦੀ ਪੈਂਟ ਮਿਲ ਜਾਣਗੇ ਤੁਹਾਨੂੰ। ਲਓ ਜੀ, ਚੈੱਕ ਕਰੋ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਇੰਨੀ ਮਿਹਨਤ ਨਾਲ ਵੀਡੀਓ ਬਣਾ ਰਹੇ ਹਾਂ, ਠੀਕ ਹੈ। ਤੇ ਇਹੋ ਜਿਹੀ ਵੀਡੀਓ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਤੇ ਤੁਸੀਂ ਕੁੜਤਾ ਦੇਖ ਸਕਦੇ ਹੋ ਨਾ, ਇਹੋ ਜਿਹਾ ਕੁੜਤਾ ਤੁਹਾਨੂੰ ਬੱਚਿਆਂ ਦੇ ਮਿਲ ਜਾਏਗਾ। ਕੀ ਰੇਟ ਹੈ ਵੀਰੇ ਇਹਨਾਂ ਦਾ? ਢਾਈ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਕੁੜਤਾ, ਠੀਕ ਹੈ, ਕੋਟਨ ਦੇ ਵਿੱਚ। ਲਓ ਜੀ, ਲਓ ਚੈੱਕ ਕਰੋ। ਤੇ ਕੁੜੀਆਂ ਵਾਸਤੇ ਮਿਲ ਜਾਏਗਾ ਇਹੋ ਜਿਹਾ। ਕੀ ਰੇਟ ਹੈ ਵੀਰੇ ਇਹਨਾਂ ਦਾ? ਇਹਨਾਂ ਦਾ ਕੀ ਰੇਟ ਹੈ?
ਕੀ ਰੇਟ ਆ? ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਬੱਚਿਆਂ ਦੇ, ਠੀਕ ਹੈ ਜੀ। ਦੇਖ ਸਕਦੇ ਹੋ ਇਹੋ ਜਿਹੀ ਕੁਆਲਿਟੀ ਹੈ। ਸੋ ਚੈੱਕ ਕਰੋ ਜੀ। ਲਓ ਜੀ, ਲੁਧਿਆਣਾ ਚੌੜਾ ਬਾਜ਼ਾਰ ਘੰਟਾ ਘਰ ਦੇ ਸਾਹਮਣੇ ਦੀ ਸਾਰੀ ਮਾਰਕੀਟ ਤੁਹਾਨੂੰ ਦਿਖਾ ਰਹੇ ਹਾਂ ਤੇ ਕਾਫੀ ਮਸ਼ਹੂਰ ਹੈ। ਸੇਲ ਹੀ ਸੇਲ ਤੁਹਾਨੂੰ ਇੱਥੋਂ ਦੇਖਣ ਨੂੰ ਮਿਲ ਜਾਏਗਾ। ਦੋ ਲਓ ਜੀ, ਇੱਧਰ ਲੋਅਰ ਮਿਲ ਜਾਏਗਾ ਇੱਕ ਸੌ ਪੰਜਾਹ ਰੁਪਏ ਲੋਅਰ, ਠੀਕ ਹੈ। ਤੇ ਇਹੋ ਜਿਹੀ ਮਾਰਕੀਟ ਲੁਧਿਆਣਾ ਸੇਲ ਦੀ। ਲਓ ਜੀ ਚੈੱਕ ਕਰੋ। ਲਓ ਜੀ ਲਓ, ਪੈਂਟ ਹੀ ਪੈਂਟ। ਲਓ ਲਓ ਜੀ ਪੈਂਟ ਚੈੱਕ ਕਰੋ। ਕਿਆ ਰੇਟ ਹੈ ਭਾਈ ਇਨਕੇ? ਸਾਢੇ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਪੈਂਟ, ਜਿਹੜਾ ਮਰਜ਼ੀ ਪੈਂਟ ਲਓ ਸਾਢੇ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ। ਲਓ ਜੀ ਚੈੱਕ ਕਰੋ। ਤੇ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਫਾਰਮਲ ਪੈਂਟ, ਦੋ ਸੌ ਰੁਪਏ ਦੀ ਰੇਂਜ ਦੇ ਵਿੱਚ। ਜਿਹੜੀ ਮਰਜ਼ੀ ਪੈਂਟ ਲਓ ਸਿਰਫ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ, ਦੋ ਸੌ ਰੁਪਏ ਦੇ ਜੋ ਮਰਜ਼ੀ ਲਈਏ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਪੈਂਟ। ਜੋ ਮਰਜ਼ੀ ਪੈਂਟ ਲਓ ਸਿਰਫ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ। ਲਓ ਜੀ ਚੈੱਕ ਕਰੋ, ਬਹੁਤ ਅੱਛੀ ਪੈਂਟ ਹੈ, ਠੀਕ ਹੈ। ਤੇ ਸਿਰਫ ਕਿੰਨੇ ਦਾ? ਦੋ ਸੌ ਰੁਪਏ ਦੀ ਰੇਂਜ ਦੇ ਵਿੱਚ। ਚਲੋ ਠੀਕ ਹੈ। ਤੇ ਇੱਥੇ ਬੂਟ ਹੈ, ਦੋ ਸੌ ਪੰਜਾਹ ਰੁਪਏ ਦਾ ਮਿਲ ਜਾਏਗਾ ਬੂਟ, ਜਿਹੜਾ ਮਰਜ਼ੀ ਬੂਟ ਲਓ। ਲਓ ਓਨਲੀ ਦੋ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਤੇ ਗੁਰਸਿੱਖ ਵੀਰ ਪਹੁੰਚੇ ਨੇ ਸੇਲ ਦੇ ਵਿੱਚ। ਲਓ ਜੀ ਚੈੱਕ ਕਰੋ, ਤਿੰਨ ਸੌ ਪੰਜਾਹ ਰੁਪਏ, ਦੋ ਸੌ ਪੰਜਾਹ ਰੁਪਏ ਤੱਕ ਦੀ ਰੇਂਜ ਦੇ ਵਿੱਚ ਤੁਹਾਨੂੰ ਇਹੋ ਜਿਹੇ ਇਹੋ ਜਿਹੇ ਜਿਹੜੇ ਬੂਟ ਹੈ, ਇਹੋ ਜਿਹੇ ਬੂਟ ਤੁਹਾਨੂੰ ਮਿਲ ਜਾਣਗੇ, ਠੀਕ ਹੈ। ਤੇ ਪੂਰਾ ਸਟਾਕ ਹੈ, ਦੇਖ ਸਕਦੇ ਹੋ ਪੂਰਾ ਬੂਟ ਹੀ ਬੂਟ, ਜਿਹੜਾ ਮਰਜ਼ੀ ਬੂਟ ਲਓ ਤਿੰਨ ਸੌ ਪੰਜਾਹ ਰੁਪਏ ਤੋਂ ਲੈ ਕੇ ਦੋ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇੱਥੋਂ ਬੂਟ ਮਿਲ ਜਾਣਗੇ। ਸੋ ਚੱਲਦੇ ਹਾਂ ਅੱਗੇ। ਲਓ ਜੀ ਡੇਢ ਸੌ ਰੁਪਏ ਦੀ ਮਿਲ ਜਾਏਗਾ ਪੈਂਟ, ਇੱਕ ਸੌ ਪੰਜਾਹ ਰੁਪਏ ਦਾ ਪੈਂਟ, ਹਨਾ। ਦੇਖ ਸਕਦੇ ਹੋ ਪੈਂਟ ਹੀ ਪੈਂਟ ਮਿਲੇਗਾ, ਜਿਹੜਾ ਮਰਜ਼ੀ ਪੈਂਟ ਲਓ। ਪੈਂਟ ਦੀ ਵੈਰਾਈਟੀ ਚੈੱਕ ਕਰੋ ਜੀ, ਸਾਰੇ ਕਲਰ ਮਿਲ ਜਾਣਗੇ ਪੈਂਟਾਂ ਦੇ ਵਿੱਚ। ਕਿੰਨੇ ਦਾ? ਡੇਢ ਸੌ ਰੁਪਏ ਦਾ, ਠੀਕ ਹੈ ਜੀ। ਜਿਹੜਾ ਮਰਜ਼ੀ ਲਓ ਪੈਂਟ। ਸ਼ਰਟਾਂ ਮਿਲ ਜਾਣਗੀਆਂ ਤੁਹਾਨੂੰ ਡੇਢ ਸੌ ਰੁਪਏ ਦਾ। ਲਓ ਜੀ ਲਓ ਚੈੱਕ ਕਰੋ, ਪੰਜਾਹ ਰੁਪਏ ਦੀ ਸੇਲ ਹੈ, ਠੀਕ ਹੈ। ਤੇ ਇਹੋ ਜਿਹੀ ਬਨੈਣ ਤੁਹਾਨੂੰ ਮਿਲ ਜਾਏਗਾ ਸਿਰਫ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਲਓ ਜੀ ਪੰਜਾਹ ਰੁਪਏ ਦਾ ਤੁਹਾਨੂੰ ਮਿਲ ਜਾਏਗਾ, ਓਨਲੀ ਪੰਜਾਹ ਰੁਪਏ ਦਾ। ਤੇ ਆਪਾਂ ਹੁਣ ਚੱਲੇ ਹਾਂ ਗੁੜ ਮੰਡੀ, ਤੇ ਗੁੜ ਮੰਡੀ ਦਾ ਵੀ ਤੁਹਾਨੂੰ ਮਾਰਕੀਟ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ, ਜਿੱਥੇ ਤੁਹਾਨੂੰ ਫੋਨ ਹੀ ਫੋਨ ਤੇ ਮੋਬਾਈਲ ਦੀ ਅਸੈਸਰੀ, ਹੋਰ ਵੀ ਕਈ ਪ੍ਰਕਾਰ ਦੇ ਜਿਹੜੇ ਅਸੈਸਰੀਆਂ ਨੇ, ਜਿਵੇਂ ਕਿ ਮੋਬਾਈਲ ਡਿਸਪਲੇ ਹੋ ਗਿਆ, ਫੋਲਡਰ ਹੋ ਗਿਆ, ਚਾਰਜਰ ਹੋ ਗਿਆ, ਉਹ ਵੀ ਤੁਹਾਨੂੰ ਗੁੜ ਮੰਡੀ ਦੇ ਵਿੱਚ ਮਿਲ ਜਾਏਗਾ। ਗੁੜ ਮੰਡੀ ਦੀ ਤੁਹਾਨੂੰ ਸਾਰੀ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇਸ ਵੀਡੀਓ ਦੇ ਵਿੱਚ, ਜਿੱਥੇ ਗੁੜ ਮੰਡੀ ਦੇ ਵਿੱਚ ਤੁਹਾਨੂੰ ਮੋਬਾਈਲ ਐਸੈਸਰੀ, ਹੋਰ ਕਈ ਮੋਬਾਈਲ ਜਿਵੇਂ ਕਿ ਸੈਕਿੰਡ ਹੈਂਡ ਫੋਨ ਹੋ ਗਏ ਹਨਾ, ਤੇ ਹੋਰ ਕਈ ਮੋਬਾਈਲ ਦੇ ਸਪੇਅਰ ਪਾਰਟ ਗੁੜ ਮੰਡੀ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਤੇ ਸਾਹਮਣੇ ਇੱਧਰ ਗੁੜ ਮੰਡੀ ਦਾ ਰਸਤਾ ਹੈ, ਠੀਕ ਹੈ। ਲਓ ਜੀ ਚੈੱਕ ਕਰੋ, ਇਹੋ ਜਿਹੇ ਗੁੜ ਤੁਹਾਨੂੰ ਇੱਥੋਂ ਦੇਖਣ ਨੂੰ ਮਿਲ ਜਾਣਗੇ। ਤੇ ਗੁੜ ਮੰਡੀ ਦੇ ਵਿੱਚ ਮੋਬਾਈਲ, ਸੈਕਿੰਡ ਹੈਂਡ ਫੋਨ, ਹੋਰ ਵੀ ਮੋਬਾਈਲ ਅਸੈਸਰੀ ਦਾ ਜਿਹੜਾ ਸਮਾਨ ਹੈ ਤੁਹਾਨੂੰ ਬਹੁਤ ਹੀ ਸਸਤੇ ਰੇਟਾਂ ਤੇ ਇਸ ਜਗ੍ਹਾ ਤੋਂ ਮਿਲ ਜਾਏਗਾ। ਸੋ ਗੁੜ ਮੰਡੀ ਦਾ ਪਾਰਕਿੰਗ ਹੈ, ਠੀਕ ਹੈ। ਪਾਰਕਿੰਗ ਤੁਸੀਂ ਦੇਖ ਸਕਦੇ ਹੋ ਗੁੜ ਮੰਡੀ ਦਾ ਕੁਛ ਇਹੋ ਜਿਹਾ ਪਾਰਕਿੰਗ ਹੈ। ਤੇ ਇਸ ਜਗ੍ਹਾ ਤੇ ਤੁਹਾਨੂੰ ਜਿਹੜੇ ਫੋਨ ਹੈ, ਸਪੇਅਰ ਪਾਰਟ ਹੈ, ਸੈਕਿੰਡ ਹੈਂਡ ਫੋਨ ਹੋ ਗਏ, ਦੇਖ ਸਕਦੇ ਹੋ, ਹੋਰ ਕਈ ਫੋਨ ਹੋ ਗਏ, ਤੁਹਾਨੂੰ ਇਸ ਜਗ੍ਹਾ ਤੇ ਮਿਲ ਜਾਣਗੇ। ਲਓ ਜੀ ਚੈੱਕ ਕਰੋ, ਇੱਥੇ ਤੁਹਾਨੂੰ ਐਪਲ ਦੇ ਫੋਨ ਮਿਲ ਜਾਣਗੇ। ਲਓ ਜੀ ਚੈੱਕ ਕਰੋ ਕੁਆਲਿਟੀ, ਸੈਕਿੰਡ ਹੈਂਡ ਫੋਨ ਹੀ ਫੋਨ ਤੁਹਾਨੂੰ ਇਸ ਜਗ੍ਹਾ ਤੇ ਮਿਲ ਜਾਣਗੇ। ਲਓ ਜੀ ਲਓ, ਜਿਹੜਾ ਮਰਜ਼ੀ ਫੋਨ ਲਓ। ਇੱਥੇ ਤੱਕ ਤੁਹਾਨੂੰ ਸੈਮਸੰਗ ਦੇ ਹਾਈ ਕੁਆਲਿਟੀ ਦੇ ਉੱਪਰੋਂ ਜਿਹੜੇ ਮਾਡਲ ਹੈ ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਪਰ ਆਪਣੀ ਜ਼ਿੰਮੇਵਾਰੀ ਤੇ ਆਪਣੀ ਰਿਸਕ ਤੇ ਫੋਨ ਖਰੀਦੋ ਉਰੇ, ਠੀਕ ਹੈ। ਦੇਖ ਸਕਦੇ ਹੋ ਮੋਬਾਈਲ ਅਸੈਸਰੀ ਦਾ ਜਿਹੜੇ ਸਮਾਨ ਹੈ ਇਸ ਜਗ੍ਹਾ ਤੇ ਮਿਲ ਜਾਣਗੇ। ਸੋ ਉਮੀਦ ਹੈ ਕਰਦਾ ਹਾਂ ਤੁਹਾਨੂੰ ਅੱਜ ਦਾ ਜਿਹੜਾ ਵੀਡੀਓ ਹੈ ਇਹ ਵਧੀਆ ਲੱਗੇਗਾ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਤੁਹਾਡਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਤੇ ਤੁਸੀਂ ਸਪੋਰਟ ਕਰਦੇ ਹੋ ਇਹਦੇ ਲਈ ਵੀ ਤੁਹਾਡਾ ਦਿਲੋਂ ਧੰਨਵਾਦ। ਸੋ ਅੱਜ ਦੀ ਵੀਡੀਓ ਨੂੰ ਇੱਥੇ ਕਰਦੇ ਹਾਂ ਐਂਡ, ਮਿਲਦੇ ਹਾਂ ਫਿਰ ਤੋਂ ਇੱਕ ਨਏ ਵੀਡੀਓ ਦੇ ਵਿੱਚ ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।